ਸਟਾਰਟ। ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿੱਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ, ਪਰ ਗੁਰਪੁਰਬ ਦੇ ਨਾਲ ਨਾਲ ਹੀ ਅੱਜ ਇੱਕ ਨੋਟੀਫਿਕੇਸ਼ਨ ਆਊਟ ਹੋਇਆ ਜਿਹੜਾ ਕਿ 2024 ਵਾਲਾ ਹੈ। ਜਿਹੜੇ ਬੱਚਿਆਂ ਨੇ ਜੇਲ੍ਹ ਵਾਰਡਨ ਦੇ ਫਾਰਮ ਭਰੇ ਸੀਗੇ, ਉਹਨਾਂ ਬੱਚਿਆਂ ਦਾ ਫਿਜ਼ੀਕਲ ਟਰਾਇਲ ਆ ਜਿਹੜਾ ਨੇੜੇ ਆ ਚੁੱਕਿਆ ਹੈ। ਤੁਸੀਂ ਦੇਖ ਰਹੇ ਹੋ ਮੇਰੇ ਹੱਥ 'ਚ ਗੋਲਾ, ਇਹ ਵੀ ਉਹਦਾ ਇੱਕ ਪਾਰਟ ਹੈ ਫਿਜ਼ੀਕਲ ਦਾ। ਲਓ ਜੀ, ਕਾਲਸ ਵੀ ਆਉਣੇ ਸ਼ੁਰੂ ਹੋ ਚੁੱਕੇ ਨੇ। ਠੀਕ ਹੈ, ਜੈਸੇ ਤੂੰ ਬਾਕੀ ਨੋਟੀਫਿਕੇਸ਼ਨ ਦੱਸ ਨੇ। ਹੈਲੋ।
ਤਾਂ ਜਿਹੜਾ ਅਫੀਸ਼ੀਅਲ ਵੈਬਸਾਈਟ ਤੇ ਨੋਟੀਫਿਕੇਸ਼ਨ ਆਇਆ ਜੀ, ਆਹ ਨੋਟੀਫਿਕੇਸ਼ਨ ਹੈ ਜੀ, ਸ਼ਾਰਟ ਨੋਟੀਫਿਕੇਸ਼ਨ।
ਤੁਸੀਂ ਆਹ ਨੰਬਰ ਤੇ ਹੈਲੋ ਦਾ ਮੈਸੇਜ ਕਰੋ, ਮੈਂ ਤੁਹਾਨੂੰ ਜਾਣਕਾਰੀ ਭੇਜਦਾ।
ਇਹਦੇ ਵਿੱਚ ਲਿਖਿਆ ਕੀ ਹੋਇਆ ਆ ਵੀ ਜਿਹੜਾ 2024 ਦਾ ਇਸ਼ਤਿਹਾਰ ਨੰਬਰ ਸੀਗਾ 8/2024, ਉਹਦੇ ਵਿੱਚ 175 ਵੈਕੈਂਸੀ ਸੀਗੀਆਂ ਜੇਲ੍ਹ ਵਾਰਡਨ ਦੀਆਂ ਤੇ 4 ਸੀਗੀਆਂ ਜੇਲ੍ਹ ਮੈਟਰਨ ਦੀਆਂ। ਉਹਨਾਂ ਦਾ ਜਿਹੜਾ PMT ਤੇ PST, ਜਿਹੜਾ ਵੀ ਐਫੀਸ਼ੀਐਂਸੀ ਟੈਸਟ ਹੁੰਦਾ ਆ ਤੇ ਫਿਜ਼ੀਕਲ ਟੈਸਟ ਹੁੰਦਾ ਆ, ਉਹ 11/11/2025 ਤੋਂ ਲਿਆ ਜਾਣਾ ਹੈ ਜੀ।
ਠੀਕ ਹੈ, ਤੁਹਾਡੇ ਕੋਲ 1 2 3 4 5 6 ਦਿਨ ਪਏ ਨੇ। 6 ਦਿਨ ਬਹੁਤ ਹੁੰਦੇ ਨੇ, ਠੀਕ ਹੈ, ਫਿਜ਼ੀਕਲ ਟਰਾਇਲ ਫਿੱਟ ਕਰਨ ਲਈ, ਕਿਉਂਕਿ ਇਹ 'ਚ ਕੁਝ ਵੀ ਇੰਨੇ ਖਾਸ ਟੈਸਟ ਨਹੀਂ ਹੈਗੇ।
ਬਹੁਤ ਜ਼ਿਆਦਾ ਹੁੰਦੇ ਨੇ ਜੀ। ਕੁਛ ਹੈ ਹੀ ਨਹੀਂ। ਹਾਂਜੀ,
100 ਮੀਟਰ ਤੁਹਾਡੀ ਰੇਸ ਆ, ਠੀਕ ਹੈ ਜੀ, ਉਹ ਤੁਸੀਂ ਨੇ 15 ਸੈਕਿੰਡ 'ਚ ਪੂਰੀ ਕਰਨੀ ਹੈ। ਜੇ ਤੁਸੀਂ ਮੁੰਡੇ ਹੋ, ਤੁਸੀਂ 7.5 ਮੀਟਰ ਦਾ, 7.5 ਕਿਲੋ ਦਾ ਗੋਲਾ ਇਹ ਤੁਸੀਂ ਸੁੱਟਣਾ ਹੈ ਸੇਮ, ਠੀਕ ਹੈ ਜੀ।
5 5 ਮੀਟਰ।
ਟਿਪਸ ਐਂਡ ਟੈਕਨੀਕਸ ਦੇ ਨਾਲ ਤੁਹਾਨੂੰ ਦਿਖਾਵਾਂਗੇ। ਤੇ ਇਹ ਇਸ ਲਈ ਕੀਤਾ ਵੀਡੀਓ, ਜਿਹੜੇ ਬੱਚੇ ਦੇਖ ਰਹੇ ਨੇ ਹਨਾ, ਇਹ ਨਾ ਸੋਚੋ ਵੀ ਤੁਹਾਡੇ ਕੋਲ ਟਾਈਮ ਘੱਟ ਆ, ਕੁਛ ਵੀ ਆ, ਫਿਜ਼ੀਕਲ ਟਰਾਇਲ ਇਹ ਕੁਛ ਵੀ ਨਹੀਂ ਹੈਗੇ।
ਕੁਛ ਵੀ ਨਹੀਂ ਹੈਗਾ।
ਬਟ ਗੱਲ ਉਹੀ ਆ, ਤੁਸੀਂ ਹਿੰਮਤ ਨਾ ਹਾਰ ਜਾਓ ਵੀ ਸਾਡੇ ਕੋਲ ਦਿਨ ਥੋੜ੍ਹੇ ਨੇ, ਅਸੀਂ ਕੁਛ ਨਹੀਂ ਕਰ ਸਕਦੇ ਹੈਗੇ। ਪਿਛਲੀ ਵਾਰ ਜਦੋਂ ਆਪਣਾ ਫਾਇਰਮੈਨ ਦਾ ਟਰਾਇਲਸ ਹੋਏ ਸੀਗੇ, ਜੇਲ੍ਹ ਵਾਰਡਨ ਦੇ ਹੋਏ ਸੀਗੇ ਟਰਾਇਲ, ਤਾਂ ਅਸੀਂ ਇੱਕ ਹਫ਼ਤੇ ਦੇ ਵਿੱਚ 100 ਬੱਚੇ ਨੂੰ ਜਿਹੜਾ ਰੱਸਾ ਚੜ੍ਹਨਾ ਸਿਖਾਇਆ ਹੈ, ਤਾਂ ਕੋਈ ਵੱਡੀ ਗੱਲ ਨਹੀਂ ਹੈਗੀ ਇਹ, ਠੀਕ ਹੈ ਜੀ। ਗੋਲਾ ਸਿੱਟਣਾ, ਰੱਸਾ ਚੜ੍ਹਨਾ, ਪੌੜੀ ਚੱਕਣਾ, ਉਹ ਚੀਜ਼ਾਂ ਸਿਖਾਈਆਂ ਸੀਗੀਆਂ। ਬਟ ਇਹਦੇ ਵਿੱਚ ਤੁਹਾਡਾ ਸਿਰਫ ਆਹੀ ਤਿੰਨੋਂ ਟੈਸਟ ਨੇ ਤੇ ਉਹ ਸਾਡੇ 100 ਬੱਚੇ ਹਾਲੇ ਤੱਕ ਉਹ ਸਾਰੇ ਕਲੀਅਰ ਹੈ, ਸਭ ਚੀਜ਼ਾਂ ਹੋਈਆਂ ਵੀਆਂ ਨੇ। ਤਾਂ ਤੁਸੀਂ ਵੀ ਜੇ ਤੁਹਾਡੇ ਕੋਲ ਟਾਈਮ ਘੱਟ, ਤੁਹਾਨੂੰ ਰੱਸਾ ਨਹੀਂ ਚੜ੍ਹਨਾ ਆਉਂਦਾ ਹੈਗਾ, ਤੁਹਾਨੂੰ ਟਿਪਸ ਐਂਡ ਟੈਕਨੀਕਸ ਨਹੀਂ ਪਤਾ ਰੱਸੇ ਦੀਆਂ, ਜਾਂ ਫਿਰ ਤੁਹਾਨੂੰ ਗੋਲਾ ਸਿੱਟਣਾ ਨਹੀਂ ਆਉਂਦਾ ਹੈਗਾ, ਜਾਂ ਫਿਰ ਸਪ੍ਰਿੰਟ ਦਾ ਟਾਈਮ ਨਾ ਜਿਹੜਾ ਕਵਰ ਨਹੀਂ ਹੋ ਰਿਹਾ, ਤੁਸੀਂ ਇਹ ਅਕੈਡਮੀ ਹੈ ਜਿਹੜੀ ਆਪਣੀ ਜੁਆਇਨ ਕਰ ਸਕਦੇ ਹੋ। ਨੀਚੇ 2 ਨੰਬਰ ਦਿੱਤੇ ਹੋਏ ਨੇ, ਤੁਸੀਂ ਉਹਨਾਂ ਤੇ ਮੈਸੇਜ ਕਰੋ ਤੇ ਲਿਖਣਾ ਸਪੈਸ਼ਲੀ ਕਿ ਅਸੀਂ ਜੇਲ੍ਹ ਵਾਰਡਨ ਦਾ ਜਿਹੜਾ ਬੈਚ ਆ ਉਹ ਜੁਆਇਨ ਕਰਨਾ ਹੈ। ਸਿਰਫ ਆਹ 5-6 ਦਿਨ ਨੇ ਤੁਹਾਡੇ ਕੋਲ, ਇਹਦੇ ਵਿੱਚ ਤੁਸੀਂ ਫਿਜ਼ੀਕਲੀ ਫਿੱਟ ਹੋ ਸਕਦੇ ਹੋ। 11 ਤਰੀਕ ਤੋਂ, 11 ਹੀ ਜੀ, 11 ਤਰੀਕ ਤੋਂ ਇਹ ਲਿਖਿਆ ਹੋਇਆ ਕਿ ਤੁਹਾਡੇ ਫਿਜ਼ੀਕਲ ਟਰਾਇਲ ਸ਼ੁਰੂ ਹੋ ਜਾਣੇ ਨੇ।
ਹਾਂਜੀ, 11 ਤਰੀਕ ਤੋਂ ਕਿਹਾ ਹੋਇਆ ਜੀ।
ਇਸ ਤੋਂ ਬਾਅਦ ਤੁਹਾਡੇ ਐਡਮਿਟ ਕਾਰਡ ਵਗੈਰਾ ਆ ਜਾਣੇ 2-4 ਦਿਨ ਦੇ ਵਿੱਚ, ਤੁਹਾਨੂੰ ਕਲੀਅਰ ਹੋ ਜਾਏਗਾ ਸਾਰਾ ਕਦੋਂ ਹੋਣੇ ਨੇ ਕਦੋਂ ਨਹੀਂ। ਤੇ ਠੀਕ, ਲਓ ਜੀ ਦੋਸਤੋ, ਹੁਣ ਆਪਾਂ ਗੋਲਾ ਸੱਟ ਕੇ ਦਿਖਾਉਂਦੇ ਹਾਂ। ਇੱਕ ਜੱਸਾ ਖੜਾ, ਇੱਕ ਕਰਨੈਲ ਖੜਾ, ਦੱਸੋ ਕਿਹਦੇ ਨਿਸ਼ਾਨ ਲਾਉਣਾ, ਆਪਾਂ ਉਹ 'ਤੇ ਹੀ ਲਾ ਦੇਣਾ ਹੈ। ਮੈਂ ਦੇਖਦਾ ਵੀ ਕਰਨੈਲ ਤੱਕ ਮੈਂ ਗੋਲਾ ਪਹੁੰਚਾ ਦੂੰਗਾ ਕਿ ਨਹੀਂ, ਠੀਕ ਹੈ। ਜਦੋਂ ਤੁਸੀਂ ਫਿੱਟ ਹੋਣਾ ਤਾਂ ਤੁਸੀਂ ਉਦੋਂ ਮੈਟਰ ਨਹੀਂ ਕਰਦਾ ਹੈਗਾ ਤੁਸੀਂ ਕੀ ਵੀਅਰ ਕੀਤਾ ਕੀ ਨਹੀਂ ਕੀਤਾ। ਹੁਣ ਮੈਂ ਕੁੜਤੇ ਪਜਾਮੇ ਦੇ ਵਿੱਚ ਵੀ ਤੁਹਾਨੂੰ ਆਹ ਸਿੱਟ ਕੇ ਦਿਖਾ ਦੂੰ, ਤੇ ਇਹਦੇ ਵਿੱਚ ਵੀ ਸਪ੍ਰਿੰਟ ਲੱਗ ਸਕਦੀ ਹੈ, ਤੇ ਇਹਦੇ ਵਿੱਚ ਰੱਸਾ ਵੀ ਚੜ੍ਹਿਆ ਜਾ ਸਕਦਾ, ਠੀਕ ਹੈ ਜੀ। ਲੈ ਕਰਨੈਲ ਟਪਾ, ਪੂਰਾ ਕਰਨੈਲ ਤੇ ਆ ਗਿਰਿਆ, ਠੀਕ ਹੈ ਜੀ। ਕੋਈ ਵੱਡੀ ਗੱਲ ਨਹੀਂ ਹੈਗੀ, ਫਿਜ਼ੀਕਲ ਟਰਾਇਲ ਇਹ, ਬਸ ਤੁਸੀਂ ਹਿੰਮਤ ਨਹੀਂ ਹਾਰਨੀ, ਬਸ ਜੁਆਇਨ ਕਰਨਾ ਪ੍ਰੀਤਮ ਫਿੱਟ ਆਰਮੀ ਅਕੈਡਮੀ। ਮਿਲਦੇ ਹਾਂ ਆਪਾਂ ਤੁਹਾਨੂੰ ਫਿੱਟ ਕਰਨ ਦੇ ਲਈ। ਫਿਜ਼ੀਕਲ ਟਰਾਇਲ ਬੜੇ ਆਰਾਮ ਨਾਲ ਪਾਸ ਹੋ ਜਾਣੇ, ਠੀਕ ਹੈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।